ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ, ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ।
ਮਿਸ਼ਨ ਰੋਜ਼ਗਾਰ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਬਿਲ ਨੌਜਵਾਨਾਂ ਨੂੰ ਭਰ-ਭਰ ਕੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 53,691 ਨੌਕਰੀਆਂ ਦਿੱਤੀਆਂ ਗਈਆਂ ਨੇ। ਮਿਸ਼ਨ ਰੋਜ਼ਗਾਰ ਦੇ ਤਹਿਤ ਲੱਖਾਂ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੈ, ਨਾਲ ਹੀ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਬਦਲ ਗਈ ਹੈ।
ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰਾ ਜਾਗ ਗਈ।
ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣਾ ਜਾ ਰਿਹਾ ਸਰ।
ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਜਿਹੜੀ ਹੈਗੀ ਨਸ਼ਾ ਤਸਕਰਾਂ ਨੂੰ ਲੈ ਕੇ ਜਿਹੜਾ ਹੈਗਾ ਕਾਫੀ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ। ਅੱਜ ਜਿਹੜਾ ਆਪਰੇਸ਼ਨ ਸ਼ੀਲਡ ਦੇ 13 ਦੇ ਤਹਿਤ ਜਿਹੜਾ ਹੈਗਾ ਪੰਜਾਬ ਰਾਜਸਥਾਨ ਪੁਲਿਸ ਵੱਲੋਂ ਜਿਹੜਾ ਸਾਂਝੇ ਤੌਰ ਤੇ ਜਿਹੜਾ ਹੈਗਾ ਨਾਕਾਬੰਦੀ ਕੀਤੀ ਗਈ। ਇਸੇ ਲੜੀ ਤਹਿਤ ਤੇ ਜਿਹੜਾ ਹੈਗਾ ਅਲੱਗ-ਅਲੱਗ ਵਾਹਨਾਂ ਦੀ ਜਿਹੜੀ ਹੈ ਬਰੀਕੀ ਨਾਲ ਚੈਕਿੰਗ ਕੀਤੀ ਗਈ ਤੇ ਆਪਾਂ ਜਿਹੜੇ ਐਸਐਸਪੀ ਵਰਿੰਦਰ ਸਿੰਘ ਫਾਜ਼ਿਲਕਾ ਦੇ ਜਿਹੜੇ ਕਿ ਇੱਥੇ ਮੌਕੇ ਤੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਦੱਸਿਆ ਹੈਗਾ ਨਸ਼ਾ ਤਸਕਰਾਂ ਨੂੰ ਲੈ ਕੇ ਜਾਂ ਗੈਂਗਸਟਰਾਂ ਨੂੰ ਲੈ ਕੇ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਐਕਸ਼ਨ ਮੋਡ ਦੇ ਵਿੱਚ ਹੈ ਤੇ ਕਿਸੇ ਕੀਮਤ ਦੇ ਵਿੱਚ ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ।
ਸੋ ਇਹਦੀ ਜਿਹੜੀ ਮੇਨ ਪਰਪਸ ਇਹੀ ਹੈ ਕਿ ਸਾਡੀ ਆਪਸ 'ਚ ਤਾਲਮੇਲ, ਅਸੀਂ ਗੰਗਾਨਗਰ ਪੁਲਿਸ ਨਾਲ ਤਾਲਮੇਲ ਕਰਕੇ ਚੈਕਿੰਗ ਕਰ ਰਹੇ ਹਾਂ। ਇਹਦੇ 'ਚ effective checking all over state ਚੱਲ ਰਹੀ ਹੈ ਸਰ ਦੇ ਹੁਕਮਾਂ ਨਾਲ, ਤੇ ਜਿਹੜੀ ਆਪਣੀ ਨਸ਼ਾ ਵਿਰੋਧੀ ਮੁਹਿੰਮ ਆ, ਉਹ ਉਹਦਾ ਹੀ ਇੱਕ ਪਾਰਟ ਹੈ। ਸੋ that ਕਿ ਅਸੀਂ ਜਿਹੜਾ ਹੈਗਾ ਡਰੱਗ ਦੇ ਸਪਲਾਇਰ ਜਿਹੜੇ ਹੈਗੇ ਉਹਨਾਂ ਨੂੰ ਫੜ ਸਕੀਏ, ਜਾਂ ਹੋਰ ਵੀ ਜਿਹੜੇ ਕੋਈ ਕ੍ਰਿਮੀਨਲ ਹੈਗੇ ਆ ਜਿਨ੍ਹਾਂ ਨੇ ਇਹੋ ਜਿਹੀ ਐਕਟੀਵਿਟੀ ਕੀਤੀ ਹੈ ਜਾਂ ਕੋਈ ਗੈਂਗਸਟਰ ਹੈਗੇ ਆ, ਉਹਨਾਂ ਤੇ ਵੀ ਜਿਹੜਾ ਹੈਗਾ ਨੱਥ ਪਾਇਆ ਜਾ ਰਿਹਾ ਤੇ ਇਸੇ ਦੌਰਾਨ checking bus stand, railway station ਉਹ ਵੀ ਚੱਲ ਰਹੀ ਹੈ ਕੰਟੀਨਿਊ।
ਜੀ। ਜੀ, ਰਾਜਸਥਾਨ ਦੇ ਬਾਰਡਰ ਕਿੰਨੇ ਲੱਗਦੇ ਨੇ ਆਪਣੇ ਜਿਹੜੇ?
ਆਪਣੇ ਦੇਖੋ ਤਿੰਨ ਜਿਹੜੇ ਬਾਰਡਰ ਹੈਗੇ ਆ, ਦੋ ਤਾਂ ਆਪਾਂ ਗੰਗਾਨਗਰ ਨਾਲ ਹੀ ਸਾਡੇ ਨਾਕਾ ਹੁੰਦਾ ਤੇ ਇੱਕ ਜਿਹੜਾ ਹੈਗਾ ਸਾਡਾ ਹਨੂੰਮਾਨਗੜ੍ਹ ਨਾਲ।
ਜੀ, ਪੰਜਾਬ ਨੇ ਨਸ਼ਾ ਮੁਕਤ ਜਿਹੜਾ ਕਿ ਮੁਹਿੰਮ ਵਿੱਢੀ ਗਈ ਹੈ, ਉਸ ਲੜੀ ਦੇ ਤਹਿਤ ਨਸ਼ਾ ਤਸਕਰਾਂ ਨੂੰ ਕਿਸ ਤਰ੍ਹਾਂ ਦੀ ਜਿਹੜੀ ਚੇਤਾਵਨੀ ਹੈ ਸਰ?
ਦੇਖੋ, ਪਹਿਲਾਂ ਹੀ ਅਸੀਂ ਆਲਰੇਡੀ ਕਹਿ ਰਹੇ ਹਾਂ, ਜਿਹੜੇ ਵੱਡੇ ਨਸ਼ਾ ਤਸਕਰ ਆ, ਅਸੀਂ ਡਿਮੋਲੀਸ਼ਨ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ, ਤੇ ਜੇ ਕੋਈ ਨਸ਼ਾ ਤਸਕਰ ਸਪਲਾਇਰ ਦਾ ਹੈਗਾ ਤੇ ਪਲੱਸ ਸਾਡੇ ਤੇ ਅਟੈਕ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਂਦਾ। ਤੇ ਅਸੀਂ ਜਿਹੜੇ ਸਾਡੇ ਡਰੱਗ ਪੈਡਲਰਸ ਨੇ, ਸਾਰੇ ਪੰਜਾਬ 'ਚ ਮੁਹਿੰਮ ਚੱਲ ਰਹੀ ਹੈ, ਜਿਹਦੇ ਕਿ ਅਸੀਂ ਕਾਫੀ ਜ਼ਿਆਦਾ ਮਾਤਰਾ ਜਿਹੜਾ ਹੈਗਾ ਪੋਪੀ ਹਸਕ ਤੇ ਪਲੱਸ ਇੱਕ ਹੈਰੋਇਨ ਠੀਕ ਹੈ ਜੀ, ਤੇ ਨਾਲੇ ਜਿਹੜੇ ਡਰੱਗ ਪੈਡਲਰ ਫੜੇ ਗਏ।
ਜੀ।
ये नशे के खिलाफ, नशे का परिवहन, आवागमन रोकने के लिए राजस्थान और punjab की तरफ से, दोनों पुलिस की तरफ से एक संयुक्त कार्रवाई की गई, जिसमें अबोहर सर्किल के ऑफिसर्स, सादुलशहर सर्किल के ऑफिसर्स, सभी मुलाजमानों ने मिलकर आकस्मिक चेकिंग की।
जी। जी। जी, कौन कौन सी गाड़ियों की चेकिंग की गई है इसमें?
हर प्रकार की गाड़ी, दो पहिए वाहन से लेकर बड़े ट्रक तक।
नशों को लेकर किस तरह की कार्रवाई रहेगी राजस्थान और punjab पुलिस की?
नशों को लेकर के दोनों ही सरकारें बहुत ज़्यादा संवेदनशील बनी हुई है और इस पर लगातार प्रकरण दर्ज किए जा रहे हैं।
जी। जी।
दोनों ही थाना क्षेत्रों का आपस में बढ़िया समन्वय है, उससे हम एक दूसरे के वहाँ उनको सूचना देते रहते हैं और इनकी धरपकड़ कर रहे हैं।
DainikSavera TV ਲਈ Balluana ਹਲਕਾ ਤੋਂ ਸੋਨੀ ਸ਼ਾਹ ਦੀ ਰਿਪੋਰਟ।